ਮੀਟਿੰਗ ਕੀਤੀ ਜਾ ਰਹੀ ਹੈ, ਕੀ ਕਹੋਗੇ ਇਹਨੂੰ ਲੈ ਕੇ ਜੀ?
ਇਹ ਜਿਹੜੀ ਮੁਹਿੰਮ ਤੁਸੀਂ ਪਹਿਲਾਂ ਹੀ ਜਾਣਦੇ ਹੋ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸ਼ੁਰੂ ਕੀਤੀ ਗਈ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ 'ਚ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਉਹਨਾਂ ਵੱਲੋਂ ਸ਼ੁਰੂ ਕੀਤੀ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਇਹ ਨਸ਼ਾ ਖਤਮ ਕਰਨਾ ਪਊ, ਸਾਡੀ ਪੰਜਾਬ ਦੀ ਨੌਜਵਾਨੀ ਬਚਾਉਣੀ ਪਊ।
ਜੀ। ਜੀ। ਜੀ।
ਜੇ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਸਾਡਾ ਨੌਜਵਾਨ ਕਿਉਂਕਿ ਨਸ਼ਾ ਰਹਿਤ ਹੋਊਗਾ, ਸਿਹਤਯਾਬ ਹੋਊਗਾ ਤੇ ਪੜ੍ਹਿਆ ਲਿਖਿਆ ਹੋਊਗਾ, ਰੁਜ਼ਗਾਰ ਹੋਊਗਾ। ਉਸ ਵਾਸਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਲੱਗੀ ਹੋਈ ਹੈ। ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਪਹਿਲਾਂ ਕੀਤੀ ਗਈ ਸੀ, ਉਹਦੇ 'ਚ ਕਾਫੀ ਵੱਡੀ ਹੱਦ ਤੱਕ ਮਤਲਬ ਕਿ ਸਭ ਦਾ ਇਹ ਆਪਾਂ ਨੂੰ ਨਸ਼ਾ ਛੁਡਾਉਣ ਵਾਸਤੇ, ਨਸ਼ੇ ਨੂੰ ਬਚਾਉਣ ਵਾਸਤੇ ਫਾਇਦਾ ਮਿਲਿਆ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡਬਲ ਮਤਲਬ ਕਿ ਸੈਕੰਡ ਟਰਮ ਚੱਲੀ ਆ, ਯਾਤਰਾ ਸ਼ੁਰੂ ਕੀਤੀ ਗਈ ਆ ਤੇ ਉਹਦੇ ਵਿੱਚ ਬਿਲਕੁਲ ਖਤਮ ਕਰਕੇ ਸਾਹ ਲਵਾਂਗੇ, ਕਿਉਂਕਿ ਹਰ ਆਮ ਆਦਮੀ ਚਾਹੁੰਦਾ, ਹਰ ਮੇਰੀ ਮਾਂ ਸਤਿਕਾਰਯੋਗ ਚਾਹੁੰਦੀ ਆ, ਹਰ ਸਤਿਕਾਰਯੋਗ ਬਜ਼ੁਰਗ ਚਾਹੁੰਦਾ, ਹਰ ਭੈਣ ਸਤਿਕਾਰਯੋਗ ਚਾਹੁੰਦੀ ਆ ਤੇ ਹਰ ਨੌਜਵਾਨ ਚਾਹੁੰਦਾ ਵੀ ਇਹ ਨਸ਼ਾ ਖਤਮ ਕੀਤਾ ਜਾਵੇ। ਪਰ ਪਿਛਲਿਆਂ ਨੇ ਪੰਜਾਬ ਦੇ ਵਿੱਚ ਨਸ਼ਾ ਲਿਆ ਕੇ ਔਰ ਪੰਜਾਬੀਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਦੇ ਜਿਹੜੇ ਲੋਕ ਨੇ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ। ਉਹਨੀ ਜਿਹੜੇ ਪੰਜਾਬ ਦਾ ਪਾਣੀ ਪੀ ਲਿਆ ਉਹਦਾ ਬਦਲ ਕੋਈ ਨਹੀਂ। ਔਰ ਪੰਜਾਬੀ ਅੱਜ ਚਾਹੁੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਚੁਹੱਤਰ ਸਾਲ ਦੇ ਇੱਕ ਰਿਕਾਰਡ ਤੋੜ ਕੇ ਔਰ ਬਾਨਵੇਂ ਸੀਟਾਂ ਦਿੱਤੀਆਂ, ਇਸੇ ਕਰਕੇ ਦਿੱਤੀਆਂ ਕਿਉਂਕਿ ਇਹ ਨਸ਼ਾ ਖਤਮ ਕੀਤਾ ਜਾਵੇ। ਜਿਹੜੇ ਇਹ ਨਸ਼ਾ ਲਿਆਉਣ ਵਾਲੇ ਸੀ ਉਹਨਾਂ ਨੂੰ ਖੁੱਡੇ ਲਾਈਨ ਲਾਇਆ। ਔਰ ਤੁਸੀਂ ਦੇਖਿਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਸੱਤਰ ਪਰਸੈਂਟ ਆਮ ਆਦਮੀ ਪਾਰਟੀ ਵੋਟਾਂ ਪਈਆਂ ਤੇ ਤੀਹ ਪਰਸੈਂਟ ਕਾਂਗਰਸ, ਅਕਾਲੀ, ਭਾਜਪਾ ਜਿੰਨੇ ਵੀ ਸੀਗੇ ਉਹਨਾਂ ਨੂੰ ਪਈਆਂ। ਕਿਉਂ? ਕਿਉਂਕਿ ਲੋਕਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਗਰਾਊਂਡ ਤੇ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਨਸ਼ੇ ਦੇ ਖਿਲਾਫ ਕੰਮ ਕਰ ਰਹੀ ਆ, ਆਮ ਆਦਮੀ ਪਾਰਟੀ ਨੌਜਵਾਨੀ ਨੂੰ ਬਚਾਉਣ ਦੇ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਦਵਾਈ, ਪੜ੍ਹਾਈ, ਰੁਜ਼ਗਾਰ ਦੇਣ ਦਾ ਕੰਮ ਕਰ ਰਹੀ ਹੈ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ ਔਰ ਸਾਰੇ ਹੀ ਸਾਡੇ ਕੌਂਸਲਰ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਚਾਹੇ ਮੇਅਰ ਹੈ, ਚਾਹੇ ਕੌਂਸਲਰ ਨੇ, ਚਾਹੇ ਐਮ ਐਲ ਏ ਨੇ, ਚਾਹੇ ਵਲੰਟੀਅਰ ਨੇ ਔਰ ਸਾਰੇ ਦੇ ਸਾਰੇ ਇਸ ਪਾਸੇ ਲੱਗੇ ਨੇ। ਵਿਧਾਨ ਸਭਾ ਹਲਕਾ ਪੂਰਬੀ ਜਦੋਂ ਦੀ ਮੁਹਿੰਮ ਚਲਾਈ ਹੈ ਔਰ ਸਾਰੇ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਨੇ, ਸਾਡੇ ਸਾਰੀਆਂ ਸਾਥੀਆਂ ਨੇ ਇਕੱਠੇ ਹੋ ਕੇ, ਤੁਸੀਂ ਦੇਖਿਓ ਵੀ ਜਿੱਥੇ ਮਤਲਬ ਕਿ ਲੰਮੇ ਸਮੇਂ ਤੋਂ ਪ੍ਰੋਬਲਮ ਸੀ, ਅੱਜ ਉੱਥੇ ਬਿਲਕੁਲ ਸਾਫ਼ ਹੈ।
ਜੀ ਜੀ
ਔਰ
ਪਿਛਲੇ ਚਾਰ
ਸਰ
ਪੁਲਿਸ
ਸਾਲਾਂ ਦਾ ਅਗਰ ਤੁਸੀਂ ਰਿਪੋਰਟ ਕਾਰਡ ਕਰਿਓ, ਚਾਰ ਸਾਲਾਂ ਤੱਕ ਕੀ ਹੋਇਆ?
ਸਰ ਇੱਕ ਆਖਰੀ ਸਵਾਲ, ਜਿਵੇਂ ਕੱਲ ਮੁੱਖ ਮੰਤਰੀ ਪੰਜਾਬ ਜੀ ਦਾ ਬਿਆਨ ਆਇਆ ਸੀ ਕਿ ਬਾਕੀ ਸਰਕਾਰਾਂ ਨੂੰ ਘੋਸ਼ਣਾ ਪੱਤਰ ਬਦਲਣ ਲਈ ਮਜਬੂਰ ਕਰਤਾ ਸੀ, ਇਹਨੂੰ ਲੈ ਕੇ ਕੀ ਕਹੋਗੇ ਤੁਸੀਂ ਜੀ?
ਗਰੰਟੀਆਂ ਕਹਿਣ ਲਾਤਾ।
ਜੀ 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 ਘੋਸ਼ਣਾ ਪੱਤਰ।
ਪਹਿਲਾਂ ਕੀ ਕਹਿੰਦੇ ਸੀਗੇ? ਘੋਸ਼ਣਾ ਪੱਤਰ ਕਹਿੰਦੇ ਸੀ।
ਜੀ
ਜਦੋਂ ਅਰਵਿੰਦ ਕੇਜਰੀਵਾਲ ਨੇ ਗਰੰਟੀਆਂ ਸ਼ੁਰੂ ਕੀਤੀਆਂ ਤੇ ਗਰੰਟੀਆਂ ਪੂਰੀਆਂ ਕੀਤੀਆਂ, ਤੇ ਇਹਨਾਂ ਨੇ ਵੀ ਲੱਗਿਆ ਵੀ ਮੈਂ ਕਿ ਅਸੀਂ ਗਰੰਟੀ ਲਾ ਕੇ ਸ਼ਾਇਦ ਉਹ ਕਰ ਦਾਂਗੇ, ਪਰ ਉਹ ਭੁਲੇਖਾ ਜਿੰਨਾ ਮਰਜ਼ੀ ਪਾ ਲੈਣ, ਲੋਕਾਂ ਨੂੰ ਪਤਾ ਵੀ ਚੁਹੱਤਰ ਸਾਲ ਤੁਸੀਂ ਬੇੜਾ ਗਰਕ ਕੀਤਾ ਪੰਜਾਬ ਦਾ, ਔਰ ਤੁਸੀਂ ਹੁਣ ਜਿੰਨੇ ਮਰਜ਼ੀ ਸੱਚੇ ਸੁੱਚੇ ਬਣ ਲਓ, ਜਿੰਨੀਆਂ ਮਰਜ਼ੀ ਮਿਲ ਕੇ ਨਕਲਾਂ ਕਰ ਲਓ, ਤੇ ਨਕਲ ਅਕਲ ਨਾਲ ਵੱਜਦੀ ਆ।
ਜੀ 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 ਜੀ
ਨਕਲ ਜਿੰਨੀ ਮਰਜ਼ੀ ਕਰ ਲਓ, ਪਰ ਤੁਸੀਂ ਉਹ ਕਰ ਨਹੀਂ ਸਕਣਾ ਜੋ ਆਮ ਆਦਮੀ ਪਾਰਟੀ ਕਰ ਰਹੀ ਹੈ।
thank
ਲੋਕਾਂ ਕੋਲ ਜਾਵਾਂਗੇ, ਉਹਨੂੰ ਇਹ ਕਹਾਂਗੇ ਵੀ ਜੇ ਅਸੀਂ ਕੰਮ ਕੀਤਾ, ਜੇ ਅਸੀਂ ਗਰੰਟੀਆਂ ਪੂਰੀਆਂ ਕੀਤੀਆਂ, ਚਾਹੇ ਉਹ ਛੇ ਸੌ ਯੂਨਿਟ ਦੀ ਗੱਲ ਗੱਲ ਕਰਦੇ ਹਾਂ, ਆਮ ਆਦਮੀ ਕਲੀਨਿਕ ਗੱਲ ਕਰਦੇ ਹਾਂ, ਦਵਾਈ ਦੀ ਗੱਲ ਕਰਦੇ ਹਾਂ, ਪੜ੍ਹਾਈ ਦੀ ਗੱਲ ਕਰਦੇ ਹਾਂ, ਰੁਜ਼ਗਾਰ ਦੀ ਗੱਲ ਕਰਦੇ ਹਾਂ, ਜੇ ਅਸੀਂ ਕੀਤਾ ਸਾਨੂੰ ਵੋਟ ਪਾ ਦਿਓ, ਜੇ ਨਹੀਂ ਕੀਤਾ ਤੇ ਨਾ ਪਾਓ।
ਬਿਲਕੁਲ ਜੀ, ਬਹੁਤ ਵੱਡੀ ਲਾਹਨਤ ਹੈ ਇਹ ਜਿਹੜੀ ਪਿਛਲੀਆਂ ਸਰਕਾਰਾਂ ਨੇ ਲੈ ਕੇ ਆਂਦੀ, ਔਰ ਇਸ ਲਾਹਨਤ ਦੇ ਨਾਲ ਇੱਕ ਘੁਣ ਵਾਂਗੂ ਜਿਹੜਾ ਪੰਜਾਬ ਦੀ ਜਵਾਨੀ ਨੂੰ, ਪੰਜਾਬੀਅਤ ਨੂੰ ਖਤਮ ਕਰਦਾ ਜਾ ਰਿਹਾ। ਔਰ ਜਿੱਦਾਂ ਤੁਸੀਂ ਦੇਖਿਆ ਵੀ ਆਮ ਆਦਮੀ ਪਾਰਟੀ ਸਰਕਾਰ ਪਹਿਲ ਦੇ ਆਧਾਰ ਦੇ ਉੱਤੇ ਇਹਦੇ ਲਈ ਕਦਮ ਚੱਕ ਰਹੀ ਹੈ, ਔਰ ਜਿਸ ਦੇ ਤਹਿਤ ਪਰਸੋਂ ਤੁਸੀਂ ਦੇਖਿਆ ਵੀ ਪਾਰਟ ਟੂ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਹੈ, ਉਹ ਵੀ ਲਾਂਚ ਕੀਤਾ
ਅੱਛਾ, ਹੁਣ ਅੱਜ ਇਸ ਮੀਟਿੰਗ ਦਾ ਕੀ ਪਰਪਸ ਰੱਖਿਆ ਗਿਆ ਹੈਗਾ, ਇਹਦਾ ਕੀ ਜ਼ਰੂਰਤ ਕੀ ਪਈ ਜਾਂ ਦੂਸਰੀ ਮੁਹਿੰਮ ਆਪਾਂ ਸ਼ੁਰੂ ਕਰ ਰਹੇ ਹਾਂ, ਇਸ ਲਈ ਆਪਾਂ ਸਾਰਿਆਂ 'ਚ ਉਤਸ਼ਾਹ ਭਰ ਰਹੇ ਹਾਂ?
ਦੇਖੋ, ਅਵੇਅਰਨੈਸ ਜ਼ਰੂਰਤ ਹੈ।
ਗਿਆ ਹੈ। ਔਰ ਜ਼ਰੂਰ ਆਸ ਹੈ ਤਾਂ ਜ਼ਰੂਰ ਅਸੀਂ ਚੰਗਾ ਕੰਮ ਕਰਕੇ ਹੀ ਜਾਵਾਂਗੇ।
ਅੱਜ ਸਾਰੇ ਇਕੱਠੇ ਹੋ ਕੇ ਜਿਹੜਾ ਮਤਲਬ ਕਿ ਸੈਕੰਡ ਟਰਮ ਚੱਲ ਰਹੀ ਆ, ਸ਼ੁਰੂ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਸ਼ੁਰੂਆਤ ਦੁਬਾਰਾ ਮਤਲਬ ਕਿ ਚੱਲ ਰਹੀ ਆ ਆਲਰੇਡੀ, ਤੇ ਦੁਬਾਰਾ ਅਵੇਅਰਨੈਸ ਦੀ ਲੋੜ ਹੈ।
ਔਰ ਜਿਸ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ, ਲੀਡਰਸ਼ਿਪ ਔਰ ਸਾਰੇ ਮੈਂਬਰ ਸਾਹਿਬਾਨ ਰਲ ਕੇ ਇਸ ਲਾਨਤ ਦੇ ਅਗੇਂਸਟ ਲੱਗੇ ਹੋਏ ਨੇ, ਇਸ ਕੋਹੜ ਨੂੰ ਖਤਮ ਕਰਨ ਲੱਗੇ ਹੋਏ ਨੇ।
ਉਹ ਅਵੇਅਰਨੈਸ ਵਾਸਤੇ ਸਾਰੇ ਇਕੱਠੇ ਹੋਏ ਨੇ, ਚਾਹੇ ਕਾਉਂਸਲਰ ਸਾਹਿਬਾਨ, ਚਾਹੇ ਮਤਲਬ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਔਰ ਸਾਰੇ ਸਾਰੇ ਯੂਥ ਸਾਥੀ ਇਕੱਠੇ ਹੋਏ ਨੇ, ਤਾਂ ਕਿ ਅਵੇਅਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੀ ਕਮੀਆਂ ਰਹਿ ਗਈਆਂ ਤੇ ਕੀ ਮਤਲਬ ਕਿ ਹੋਇਆ, ਤੇ ਉਹਨੂੰ ਟੋਕ ਕਰਕੇ ਅੱਗੇ ਤੋਂ ਹੋਰ ਮਤਲਬ ਕਿ ਜ਼ੋਰ ਨਾਲ, ਜੋਸ਼ ਨਾਲ ਇਹ ਕੰਮ ਕੀਤਾ।
ਜ਼ਰੂਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਕੋਹੜ ਹੈ ਖਤਮ ਹੋਏਗਾ। ਔਰ ਅੱਜ ਇੱਥੇ ਜਿਹੜੀ ਮੀਟਿੰਗ ਹੋ ਰਹੀ ਹੈ, ਉਹ ਵੀ ਇਸ ਚੀਜ਼ ਦਾ ਸੰਦੇਸ਼ਾ ਦੇ ਰਹੀ ਹੈ ਕਿ ਅੱਜ ਕੱਲਾ ਕੱਲਾ ਇਨਸਾਨ, ਕੱਲੇ ਕੱਲੇ ਘਰ ਦੇ ਵਿੱਚ, ਕੱਲੀ ਕੱਲੀ ਗਲੀ ਦੇ ਵਿੱਚ ਮਾਵਾਂ ਨੂੰ, ਧੀਆਂ ਨੂੰ, ਪਿਓਆਂ ਨੂੰ, ਜਿੱਥੇ ਕੁਝ ਗਲਤ ਹੁੰਦਾ ਜਾਂ ਕੋਹੜ ਇਹ ਜਿਹੜਾ ਨਸ਼ੇ ਦਾ ਲੱਗਿਆ, ਉਹਦੇ ਖਿਲਾਫ ਖੜੇ ਹੋ ਕੇ, ਇਕਜੁੱਟ ਹੋ ਕੇ ਅੱਜ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ
ਅੱਛਾ ਐਮਐਲਏ ਸਾਹਿਬ, ਇੱਕ ਚੀਜ਼ ਜ਼ਰੂਰ ਹੈਗੀ ਹੈ, ਤੁਸੀਂ ਆਸ਼ਵਾਸਨ ਕਿੱਦਾਂ ਦਿਓਗੇ? ਦੇਖੋ, ਅਸੀਂ ਗਰਾਊਂਡ 'ਤੇ ਰਹਿੰਦੇ ਹਾਂ, ਸਾਨੂੰ ਪਤਾ, ਅਗਰ ਮੈਂ ਕਿਸੇ ਦੀ ਸ਼ਿਕਾਇਤ ਕਰਦਾ ਨਸ਼ਾ ਵੇਚਣ ਵਾਲੇ ਦੀ, ਮੇਰੀ ਸਿੱਧੀ ਦੁਸ਼ਮਣੀ ਪੈਂਦੀ ਹੈ, ਮੇਰਾ ਬਚਾਅ ਕਿੱਦਾਂ ਹੋਊਗਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਆਪਣਾ ਨੰਬਰ ਜਾਰੀ ਕੀਤਾ।
ਵਾਸਤੇ ਕੰਮ ਕਰ ਰਹੇ ਆ ਔਰ ਕੰਮ ਕਰਨਾ ਵੀ ਚਾਹੀਦਾ।
ਮੈਂ ਹਰੇਕ ਨੂੰ ਇਹ ਕਹਿਣਾ ਵਾ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਗਿਆ ਬਈ ਤੁਸੀਂ ਉਸ ਫੋਨ ਤੇ ਫੋਨ ਕਰੋ ਤੇ ਕਿ ਕੋਈ ਤੁਹਾਡਾ ਨਹੀਂ ਪਤਾ ਲੱਗੂ ਕਿੱਥੋਂ ਫੋਨ ਆਇਆ,
ਸੋ ਉਸੇ ਦੀ ਜਾਗਰੂਕਤਾ ਜਿਹੜੀ ਯਾਤਰਾ ਹੈ, ਉਹ ਉਹਦੀ ਸ਼ੁਰੂਆਤ ਬਹੁਤ ਜਲਦੀ ਹੋਣ ਜਾ ਰਹੀ ਹੈ।
ਮੈਮ, ਮੈਂ ਤੁਹਾਨੂੰ ਲੱਗਦਾ ਹੁਣ ਦੋ ਹਜ਼ਾਰ ਸਤਾਈ ਦੀ ਇਸ ਮੁਹਿੰਮ ਨਾਲ ਸ਼ੁਰੂਆਤ ਹੋ ਗਈ ਹੈ
ਪਰ ਉਹਦੇ ਤੇ ਕਾਰਵਾਈ ਜ਼ਰੂਰ।
ਉਸ ਤੇ
ਜੀ?
ਬਿਲਕੁਲ ਬਿਲਕੁਲ ਜੀ, ਦੋ ਹਜ਼ਾਰ ਸਤਾਈ ਵੈਸੇ ਤਾਂ ਕੰਮਾਂ ਦੀ ਕੋਈ ਐਸੀ ਘਾਟ ਨਹੀਂ ਹੈ, ਪੂਰੀ ਲੜੀ ਜਿਹੜੀ ਹੈ ਉਹ ਲੱਗੀ ਹੋਈ ਹੈ,
ਕਾਰਵਾਈ ਜਿਹੜੀ ਹੈ ਜ਼ਰੂਰ ਹੋਏਗੀ।
ਜੀ।
ਪਰ ਇਹ ਵੀ ਜ਼ਰੂਰ ਅਸੀਂ।